ਅੱਜ ਹੜਤਾਲ ਦਾ ਹੀ ਸ਼ੁਰੂ ਕੀਤਾ ਵੇ ਤੇ 4 ਦਿਨ ਦਾ ਸਾਨੂੰ ਜੋ ਸੈਂਟਰ ਦੀ ਲੀਡਰਸ਼ਿਪ ਹੈ, ਉਹਨਾਂ ਦੇ ਆਦੇਸ਼ ਦੇ ਮੁਤਾਬਿਕ ਆਪਾਂ ਇਹ ਹੜਤਾਲ ਤੇ ਬੈਠੇ ਹਾਂ। ਕੀਤੀ ਸੀ। ਜੋ ਵੀ ਹੜਤਾਲ ਤੋਂ ਬਾਅਦ ਜੋ ਵੀ ਸਾਨੂੰ ਸੈਂਟਰ ਦੀ ਸਾਡੀ ਲੀਡਰਸ਼ਿਪ ਕਹੇਗੀ, ਉਹਦੀ ਆਦੇਸ਼ ਦੀ ਪਾਲਣਾ ਕੀਤੀ ਜਾਏਗੀ ਤੇ ਰੇਲ ਦਾ ਚੱਕਾ ਜਾਮ ਕਰਨਾ ਪਏਗਾ ਤਾਂ ਰੇਲ ਦਾ ਚੱਕਾ ਵੀ ਜਾਮ ਕਰਾਂਗੇ। ਇਹ 2000 ਸਰਕਾਰ ਵਿੱਚ ਜਦੋਂ ਸਰਕਾਰ ਆਈ ਸੀ, ਇਹਨੇ ਨਵੀਂ ਪਾਲਿਸੀ ਲੈ ਕੇ ਆਈ, ਲੋਕਾਂ ਨੂੰ ਆਪਣੇ ਝਾਂਸੇ ਵਿੱਚ ਪਾਇਆ ਕਿ ਇਹ ਵਧੀਆ ਸਹੂਲਤ ਹੈ, ਪਰ ਜਿਹਦੇ ਸਿੱਟੇ ਨਿਕਲੇ ਨੇ, ਕਿਸੇ ਨੂੰ 500 ਰੁਪਈਆ, ਕਿਸੇ ਨੂੰ 700 ਰੁਪਈਆ ਪੈਨਸ਼ਨ ਮਿਲਦੀ ਹੈ। ਹੈਗੇ ਨੇ। ਮੈਂ ਤੇ ਸਰਕਾਰ ਦੇ ਅੱਗੇ ਇਹੋ ਹੀ ਅਪੀਲ ਕਰਾਂਗਾ ਕਿ ਇਹਨਾਂ ਦੇ ਭਵਿੱਖ ਨੂੰ ਉਜਵਲ ਬਣਾਉਣ ਵਾਸਤੇ ਰੇਲਵੇ 'ਚ ਪੈਨਸ਼ਨ ਲਾਗੂ ਕਰਨੀ ਚਾਹੀਦੀ ਹੈ। ਮੈਂ ਬ੍ਰਾਂਚ ਸੈਕਟਰੀ amritsar branch number 1। ਇਹ ਜਿਹੜਾ ਅੱਜ ਹੜਤਾਲ ਦਾ ਹੀ ਸ਼ੁਰੂ ਕੀਤਾ ਵੇ, ਇਹ 4 ਦਿਨ ਦਾ ਸਾਨੂੰ ਜੋ ਸੈਂਟਰ ਦੀ ਲੀਡਰਸ਼ਿਪ ਹੈ, ਉਹਨਾਂ ਦੇ ਆਦੇਸ਼ ਦੇ ਮੁਤਾਬਿਕ ਆਪਾਂ ਇਹ ਹੜਤਾਲ ਤੇ ਬੈਠੇ ਹਾਂ। ਇਹ ਕੱਲ੍ਹ ਤੋਂ ਸ਼ੁਰੂ ਹੋਈ ਹੋਈ ਹੈ। ਉਸ ਤੋਂ ਪਹਿਲਾਂ ਆਪਾਂ ਇੱਕ ਗੁਪਤ ਮਤਦਾਨ ਰੇਲਵੇ ਕਰਮਚਾਰੀਆਂ ਦਾ ਕੀਤਾ ਸੀ, ਉਹਦੇ ਵਿੱਚ 96.8% ਰੇਲ ਦਾ ਕਾਮਾ ਹੜਤਾਲ ਦੇ ਪੱਖ ਵਿੱਚ VOTING ਕੀਤੀ ਸੀ। ਜੋ ਵੀ ਹੜਤਾਲ ਤੋਂ ਬਾਅਦ ਜੋ ਵੀ ਸਾਨੂੰ ਸੈਂਟਰ ਦੀ ਸਾਡੀ ਲੀਡਰਸ਼ਿਪ ਕਹੇਗੀ, ਉਹਦੀ ਆਦੇਸ਼ ਦੀ ਪਾਲਣਾ ਕੀਤੀ ਜਾਏਗੀ ਤੇ ਰੇਲ ਦਾ ਚੱਕਾ ਜਾਮ ਕਰਨਾ ਪਏਗਾ ਤਾਂ ਰੇਲ ਦਾ ਚੱਕਾ ਵੀ ਜਾਮ ਕਰਾਂਗੇ।
ਪੈਨਸ਼ਨ ਕਿਉਂ ਬੰਦ ਕੀਤੀ ਗਈ ਹੈ ਜੀ?
ਇਹ 2000 ਸਰਕਾਰ ਵਿੱਚ ਜਦੋਂ ਸਰਕਾਰ ਆਈ ਸੀ, ਇਹਨੇ ਨਵੀਂ ਪਾਲਿਸੀ ਲੈ ਕੇ ਆਈ, ਲੋਕਾਂ ਨੂੰ ਆਪਣੇ ਝਾਂਸੇ ਵਿੱਚ ਪਾਇਆ ਕਿ ਇਹ ਵਧੀਆ ਸਹੂਲਤ ਹੈ, ਪਰ ਜਿਹਦੇ ਸਿੱਟੇ ਨਿਕਲੇ ਨੇ, ਕਿਸੇ ਨੂੰ 500 ਰੁਪਈਆ, ਕਿਸੇ ਨੂੰ 700 ਰੁਪਈਆ ਪੈਨਸ਼ਨ ਮਿਲਦੀ ਹੈ। ਅੱਜ ਜੇ ਕੋਈ ਮੈਂਬਰ ਪਾਰਲੀਮੈਂਟ ਹੈ ਜਾਂ ਰਾਜ ਸਭਾ ਦਾ ਮੈਂਬਰ ਹੈ ਜਾਂ MLA ਆ, ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ, ਉਹਨਾਂ ਨੂੰ ਹਰ ਫੈਸਿਲਿਟੀ ਮਿਲਦੀ ਹੈ। ਉਹਨਾਂ ਨੂੰ AC ਦਾ ਪਾਸ ਵੀ ਮਿਲਦਾ ਵੇ, ਹਵਾਈ ਸੇਵਾ ਵੀ ਮਿਲਦੀਆਂ ਵੇ। ਤੇ ਜਿਹੜਾ EMPLOYEE rail ਦਾ ਕੰਮ 40 ਸਾਲ ਤੋਂ 39 ਸਾਲ ਰੇਲ ਦੀ ਸੇਵਾ ਕਰਕੇ ਰਿਟਾਇਰ ਹੁੰਦਾ ਵੇ, ਤੇ ਭਵਿੱਖ ਵਿੱਚ ਵੀ ਉਹਨੂੰ ਆਪਣੇ ਪਾਲਣ ਪੋਸ਼ਣ ਵਾਸਤੇ ਪੈਸੇ ਦੀ ਲੋੜ ਹੁੰਦੀ ਹੈ। ਇਹ ਵਾਸਤੇ ਰੇਲ ਵਿੱਚ ਓਲਡ ਪੈਨਸ਼ਨ ਸਕੀਮ ਲਾਗੂ ਹੋਣੀ ਚਾਹੀਦੀ ਹੈ।
ਤਾਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਰੇਲਵੇ ਦੇ ਵਿੱਚ ਨੌਕਰੀ ਕਰਦਿਆਂ ਨੂੰ?
ਮੈਨੂੰ ਲਗਭਗ 29 ਸਾਲ ਹੋ ਗਏ ਨੇ। ਮੈਂ 28 ਸਾਲ ਤੋਂ ਟ੍ਰੇਡ ਯੂਨੀਅਨ ਨਾਲ ਜੁੜਿਆ ਹੋਇਆ ਵਾਂ। ਟ੍ਰੇਡ ਯੂਨੀਅਨ ਦਾ ਪਹਿਲਾਂ ਆਫੀਸਰ ਬਣਿਆ, ਕਿਉਂਕਿ ਯੂਨੀਅਨ ਵਿੱਚ ਸੰਘਰਸ਼ ਕਰਨਾ ਪੈਂਦਾ ਵੇ। ਇਹ ਜਿਹੜੇ EMPLOYEE ਅੱਜ ਬੈਠੇ ਨੇ, ਇਹ ਰੇਲ ਦਾ ਭਵਿੱਖ ਹੈਗੇ ਨੇ, ਦੇਸ਼ ਦਾ ਭਵਿੱਖ ਹੈਗੇ ਨੇ। ਮੈਂ ਤੇ ਸਰਕਾਰ ਦੇ ਅੱਗੇ ਇਹੋ ਹੀ ਅਪੀਲ ਕਰਾਂਗਾ ਕਿ ਇਹਨਾਂ ਦੇ ਭਵਿੱਖ ਨੂੰ ਉਜਵਲ ਬਣਾਉਣ ਵਾਸਤੇ ਰੇਲਵੇ 'ਚ ਪੈਨਸ਼ਨ ਲਾਗੂ ਕਰਨੀ ਚਾਹੀਦੀ ਹੈ।
ਤਾਂ ਲੱਗਦਾ ਨਾ ਕਿ ਬੁਢਾਪੇ ਦੇ ਵਿੱਚ ਜਿਹੜਾ ਪੈਨਸ਼ਨ ਦਾ ਕੰਮ ਆ, ਉਹ ਬਿਲਕੁਲ ਖਤਮ ਕਰ ਦਿੱਤਾ ਗਿਆ ਸਰਕਾਰਾਂ ਦੇ ਵੱਲੋਂ।
ਇਹ ਤੇ ਸਰਕਾਰ ਨੂੰ ਸੋਚਣਾ ਚਾਹੀਦਾ ਵੇ, ਜਿਹੜੀਆਂ ਅੱਜ ਫੈਸਿਲਿਟੀਆਂ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਮਿਲਦੀਆਂ ਨੇ, ਤੇ ਜਿਹੜਾ ਇੱਕ ਰੇਲ ਦਾ EMPLOYEE ਹੈ ਜਾਂ ਕਿਸੇ ਵੀ ਡਿਪਾਰਟਮੈਂਟ ਦਾ ਸਰਕਾਰੀ EMPLOYEE ਹੈ, ਉਹਦੀ ਵੀ ਜ਼ਰੂਰਤ ਹੈ, ਉਹਦੀ ਵੀ ਨੈਸੈਸਿਟੀ ਹੈ, ਕਿਉਂਕਿ ਉਹਨੇ ਵੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਹੁੰਦਾ ਵੇ। ਇਸ ਲਈ ਸਰਕਾਰ ਨੂੰ, ਜਿਹੜੀ ਸਰਕਾਰ ਕੋਈ ਵੀ ਭਾਵੇਂ ਜਿਹੜੀ ਰਾਜਨੀਤਿਕ ਪਾਰਟੀ ਨਾਲ ਸਾਡਾ ਕੋਈ ਤਾਲੁਕਾਤ ਨਹੀਂ, ਜਿਹੜਾ EMPLOYEE ਦੇ ਹੱਕ ਦੀ ਗੱਲ ਕਰੇਗਾ ਉਹ।
ਕੀ ਕਹਿਣਾ ਚਾਹੁੰਦੇ, ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਅੱਜ ਭੁੱਖ ਹੜਤਾਲ ਤੇ ਬੈਠੇ ਹੋਏ ਨੇ?
ਮੈਂ ਰਾਜੇਸ਼ ਕੁਮਾਰ, ਡਿਵੀਜ਼ਨਲ ਸੈਕਟਰੀ, ਉੱਤਰੀ ਰੇਲਵੇ ਮਜ਼ਦੂਰ ਯੂਨੀਅਨ, ਫਿਰੋਜ਼ਪੁਰ ਡਿਵੀਜ਼ਨ।
ਅੱਜ ਜਿਹੜੀ ਇਹ ਲਗਾਤਾਰ ਅਸੀਂ ਭੁੱਖ ਹੜਤਾਲ ਤੇ ਸਾਡੇ ਰੇਲਵੇ ਦੇ EMPLOYEES ਬੈਠੇ ਆ। ਅਸੀਂ 2004 ਦੇ ਵਿੱਚ ਭਾਰਤ ਸਰਕਾਰ ਵੱਲੋਂ ਨਿਊ ਪੈਨਸ਼ਨ ਸਕੀਮ ਲਿਆਂਦੀ ਗਈ ਸੀ। ਉਹ ਨਿਊ ਪੈਨਸ਼ਨ ਸਕੀਮ 'ਚ ਉਸ ਵਕਤ ਰੇਲਵੇ EMPLOYEES ਨੂੰ, ਭਾਰਤ ਸਰਕਾਰ ਦੇ ਜਿੰਨੇ ਕੇਂਦਰੀ EMPLOYEES ਆ, ਉਹਨਾਂ ਨੂੰ ਇੱਕ ਸੁਪਨਾ ਦਿਖਾਇਆ ਗਿਆ ਕਿ ਤੁਹਾਨੂੰ ਰਿਟਾਇਰਮੈਂਟ ਦੇ ਉੱਤੇ ਕਾਫੀ ਵੱਡੇ ਜਿਹੜਾ ਉਹ ਅਮਾਉਂਟ ਮਿਲਿਆ ਕਰੇਗਾ, ਜਿਹਦੇ ਨਾਲ ਤੁਹਾਡਾ ਬੁਢਾਪਾ ਆਰਾਮ ਨਾਲ ਗੁਜ਼ਰ ਜਾਏਗਾ। ਪਰ ਹੁਣ ਜਦੋਂ ਉਸ ਸਕੀਮ ਦਾ ਰਿਜ਼ਲਟ ਆਉਣ ਲੱਗਾ, ਉਹਦੇ ਵਿੱਚ ਹੁਣ ਕਿਸੇ ਨੂੰ 500 ਰੁਪਇਆ ਪੈਨਸ਼ਨ, ਕਿਸੇ ਨੂੰ 700 ਰੁਪਇਆ, ਕਿਸੇ ਨੂੰ 1500 ਰੁਪਇਆ, ਜਦ ਕਿ ਜਿਹੜੀ ਸਾਡੀ ਪੁਰਾਣੀ ਪੈਨਸ਼ਨ ਸਕੀਮ ਸੀ, ਜਿਹੜੀ ਭਾਰਤ ਦੇ ਦੇਸ਼ ਆਜ਼ਾਦ ਹੋਣ ਤੋਂ ਬਾਅਦ ਸ਼ੁਰੂ ਹੋਈ, ਉਹਦੇ ਵਿੱਚ ਜਿੰਨੀ ਅਸੀਂ ਲਾਸਟ ਬੇਸਿਕ ਪੇ ਡਰਾ ਕਰਦੇ ਆ, ਉਹਦੀ ਅੱਧੀ ਸਾਨੂੰ ਪੈਨਸ਼ਨ ਮਿਲਦੀ ਹੈ ਔਰ ਉਹਦੇ 'ਚ ਗਰੰਟੀ ਪੈਨਸ਼ਨ ਸਕੀਮ ਹੁੰਦੀ ਸੀ। ਨਿਊ ਪੈਨਸ਼ਨ ਸਕੀਮ ਦਾ ਜਿਹੜਾ ਪੈਸਾ ਇਹ ਸ਼ੇਅਰ ਮਾਰਕੀਟ ਦੇ ਵਿੱਚ ਲਗਾਇਆ ਜਾਂਦਾ ਹੈ ਔਰ ਸ਼ੇਅਰ ਮਾਰਕੀਟ ਦਾ ਜਿਹੜਾ ਪੈਸਾ ਜਿਸ ਤਰ੍ਹਾਂ ਵੱਧਦਾ ਘਟਦਾ ਉਸ ਤਰ੍ਹਾਂ ਪੈਨਸ਼ਨ ਵੱਧਦੀ ਘਟਦੀ ਹੈ। ਪਰ ਉਹਦੇ ਵਿੱਚ ਅੱਜ ਲੋਕਾਂ ਨੂੰ ਭਾਰੀ ਨੁਕਸਾਨ ਹੋ ਰਿਹਾ, ਜਿਹੜਾ ਅੱਜ ਰੇਲਵੇ EMPLOYEES retire ਹੋ ਕੇ ਜਾ ਰਿਹਾ, ਕਿਸੇ ਨੂੰ 500, ਕਿਸੇ ਨੂੰ 800 ਰੁਪਇਆ ਪੈਨਸ਼ਨ ਮਿਲਦੀ ਹੈ। ਅਸੀਂ ਉਹਦਾ ਵਿਰੋਧ ਲਗਾਤਾਰ ਕਰ ਰਹੇ ਹਾਂ। ਅਸੀਂ ਅਗਸਤ ਦੇ ਵਿੱਚ ਰਾਮਲੀਲਾ ਗਰਾਊਂਡ ਦੇ ਵਿੱਚ 2 ਲੱਖ EMPLOYEES ਇਕੱਠਾ ਹੋ ਕੇ ਭਾਰਤ ਸਰਕਾਰ ਨੂੰ ਇੱਕ ਨੋਟਿਸ ਦਿੱਤਾ ਸੀ ਕਿ ਸਕੀਮ ਨੂੰ ਖਤਮ ਕੀਤਾ ਜਾਵੇ। ਭਾਰਤ ਸਰਕਾਰ ਨੇ ਉਹਦੇ ਤੇ ਇੱਕ ਕਮੇਟੀ ਬਿਠਾਤੀ, ਜਿਹੜੀ ਅੱਜ 4 ਮਹੀਨੇ ਹੋ ਗਏ ਕਮੇਟੀ ਬੈਠੀ ਨੂੰ, ਪਰ ਉਹਦਾ ਕੋਈ ਵੀ ਡਿਸੀਜਨ ਉਹ ਨਹੀਂ ਦਿੱਤਾ ਜਾ ਰਿਹਾ। ਉਸ ਨਾ ਡਿਸੀਜਨ ਦੇਣ ਦੇ ਵਿੱਚੋਂ ਰੋਸ ਵਜੋਂ 8 ਤਰੀਕ ਤੋਂ ਲੈ ਕੇ 12 ਤਰੀਕ ਤੱਕ ਪੂਰੇ ਭਾਰਤ ਵਰਸ਼ ਵਿੱਚ ਜਿੱਥੇ ਵੀ ਰੇਲਵੇ EMPLOYEES ਬੈਠਾ ਹੈ ਔਰ ਉਹ ਅਸੀਂ ਜਿਹੜੇ ਯੁਵਾ ਸਾਥੀ ਹੈ ਉਹ ਭੁੱਖ ਹੜਤਾਲ ਕਰ ਰਹੇ ਆ 8 ਤੋਂ ਲੈ ਕੇ 12 ਤਰੀਕ ਤੱਕ। ਅਗਰ ਇਸ ਤੋਂ ਬਾਅਦ ਵੀ ਸਾਡੀ ਜਿਹੜੀ ਡਿਮਾਂਡ ਨਾ ਮੰਨੀ ਗਈ ਤੇ ਇਸ ਤੋਂ ਬਾਅਦ ਪੂਰਾ ਸੰਪੂਰਨ ਰੇਲਵੇ ਦੇ ਵਿੱਚ ਹੜਤਾਲ ਦਾ ਜਿਹੜਾ ਉਹ ਫੈਸਲਾ ਲਿਆ ਜਾਏਗਾ ਔਰ ਜਿਸ ਤਰ੍ਹਾਂ ਹੀ ਕੋਈ ਲੀਡਰਸ਼ਿਪ ਤੋਂ ਹੜਤਾਲ ਦਾ ਫੈਸਲਾ ਆਏਗਾ, ਰੇਲਵੇ EMPLOYEE ਜਿਹੜਾ ਉਹ ਰੇਲਵੇ ਦਾ ਚੱਕਾ ਜਾਮ ਕਰ ਦੇਗਾ ਔਰ ਓਲਡ ਪੈਨਸ਼ਨ ਸਕੀਮ ਲੈ ਕੇ ਰਹੇਗਾ।
ਤਾਂ ਰਿਜ਼ਲਟ ਆਉਣ ਤੋਂ ਪਹਿਲਾਂ ਹੀ ਰਿਜ਼ਲਟ ਜਿਹੜੇ ਨੇ ਉਹ ਖਤਮ ਕਰ ਦਿੱਤੇ ਗਏ ਨੇ ਬਿਲਕੁਲ।
ਇਹਦਾ ਰਿਜ਼ਲਟ ਦੇਖੋ ਇਹ ਹੈ ਕਿ ਜੋ ਉਸ ਵੇਲੇ ਸੁਪਨਾ ਦਿਖਾਇਆ ਗਿਆ ਸੀ, ਅੱਜ ਜਦੋਂ ਉਸ ਸਕੀਮ ਦਾ ਇਫੈਕਟ ਆਣਾ ਸ਼ੁਰੂ ਹੋਇਆ, ਅੱਜ ਇਫੈਕਟ ਜਿਹੜਾ ਜ਼ੀਰੋ ਹੈ। ਅੱਜ ਰੇਲਵੇ EMPLOYEES ਬੜਾ ਚਿੰਤਿਤ ਹੈ ਕਿ ਮੇਰਾ ਬੁਢਾਪੇ 'ਚ ਕੀ ਹੋਏਗਾ। 40 ਸਾਲ ਨੌਕਰੀ ਕਰਨ ਦੇ ਬਾਵਜੂਦ ਅਸੀਂ ਰੇਲਵੇ EMPLOYEES ਆ, ਅਸੀਂ 12 ਮਹੀਨੇ ਕੰਮ ਕਰਦੇ ਹਾਂ ਤੇ ਤਨਖਾਹ ਸਾਨੂੰ ਸਿਰਫ 10 ਮਹੀਨੇ ਦੀ ਮਿਲਦੀ ਹੈ। 2 ਮਹੀਨੇ ਦੀ ਤਨਖਾਹ ਜਿਹੜੀ ਅਸੀਂ ਇਨਕਮ ਟੈਕਸ ਦੇ ਵਿੱਚ ਭਾਰਤ ਸਰਕਾਰ ਨੂੰ ਹੀ ਦੇ ਦਿੰਦੇ ਹਾਂ। ਔਰ ਪੈਨਸ਼ਨ ਜਿਹੜਾ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਸਾਡਾ ਅਧਿਕਾਰ ਹੈ, ਪੈਨਸ਼ਨ ਇੱਕ ਅਧਿਕਾਰ ਹੈ, ਪਰ ਪੈਨਸ਼ਨ ਜਿਹੜੀ ਹੈ ਇਹ ਨਿਊ ਪੈਨਸ਼ਨ ਸਕੀਮ ਦੇ ਮੁਤਾਬਕ ਸਾਡੀ ਨੋ ਪੈਨਸ਼ਨ ਸਕੀਮ ਹੋ ਰਹੀ ਹੈ।
ਤਾਂ ਲੱਗਦਾ ਕਿ ਜਿਸ ਤਰ੍ਹਾਂ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਭੁੱਖ ਹੜਤਾਲ ਤੇ ਬੈਠੇ ਨੇ, ਤੁਹਾਡੇ ਵੱਲੋਂ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੱਕਾ ਵੀ ਜਿਹੜਾ ਵਾ ਉਹ ਜਾਮ ਕਰ ਦਿੱਤਾ ਜਾਏਗਾ। ਲੱਗਦਾ ਕਿ ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ NPS ਆ ਉਹ
ਕਿ ਅਸੀਂ ਰੇਲਵੇ ਦੇ ਵਿੱਚ ਵਧੀਆ ਪੈਨਸ਼ਨ ਦਾ ਪ੍ਰੋਵੀਜ਼ਨ ਲਿਆਵਾਂਗੇ। ਕਮੇਟੀ ਕੋਈ ਵੀ ਇਫੈਕਟ ਆਪਣਾ ਰਿਜ਼ਲਟ ਨਹੀਂ ਦੇ ਰਹੀ, ਜਿਹਦੇ ਨਾਲ ਰੋਸ ਵਜੋਂ ਫਿਰ ਇੱਕ ਵਾਰੀ ਰੇਲਵੇ EMPLOYEE ਸੰਘਰਸ਼ ਦੀ ਰਾਹ ਤੇ ਜਾਣ ਵਾਸਤੇ ਮਜਬੂਰ ਹੋ ਗਏ।